ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਲਗਾਤਾਰ ਵਧ ਰਹੀਆਂ ਨੇ, ਜਿੱਥੇ ਵਿਜੀਲੈਂਸ ਦੀ ਟੀਮ ਲਗਾਤਾਰ ਜਾਂਚ ਕਰ ਰਹੀ ਹੈ, ਗ੍ਰਿਫਤਾਰ ਕੀਤਾ ਹੋਇਆ ਮਜੀਠੀਆ ਨੂੰ, ਤੇ ਹੁਣ ਐਨਸੀਬੀ ਐਂਟਰੀ ਵਿੱਚ ਦਿਖਾਈ ਦੇ ਰਹੀ ਹੈ। ਐਨਸੀਬੀ ਨੇ ਪੁੱਛਗਿੱਛ ਦੇ ਲਈ ਵਿਜੀਲੈਂਸ ਵਿਭਾਗ ਨੂੰ ਪੱਤਰ ਲਿਖਿਆ ਹੈ ਕਿ ਸਾਂਝੀ ਪੁੱਛਗਿੱਛ ਦੀ ਇਜਾਜ਼ਤ ਦਿੱਤੀ ਜਾਵੇ, ਤੇ ਇਹਦੇ ਉੱਤੇ ਹੀ ਅਮਨ ਅਰੋੜਾ ਦਾ ਬਿਆਨ ਆਇਆ। ਉਹ ਕਹਿੰਦੇ ਕਿ ਭਾਜਪਾ ਜਿਹੜੀ ਆਪਣੀ ਪੁਰਾਣੀ ਸਾਂਝ ਦਿਖਾ ਰਹੀ ਹੈ ਤੇ ਭਾਜਪਾ ਹੁਣ ਅਕਾਲੀ ਦਲ ਦੇ ਜਿਹੜੇ ਆਗੂ ਨੇ ਬਿਕਰਮ ਸਿੰਘ ਮਜੀਠੀਆ, ਉਹਨਾਂ ਨੂੰ ਬਚਾਉਣਾ ਚਾਹੁੰਦੀ ਹੈ। ਕੀ ਲੱਗਦਾ ਹੈ?
ਇਹ ਸਾਰੀ ਨਾ ਬਿਕਰਮ ਮਜੀਠੀਆ ਦੇ ਮਾਮਲੇ ਵਿੱਚ ਜਿਹੜੇ ਵਿਰੋਧੀ ਧਿਰ ਦੇ ਆਗੂ ਆ, ਇਹਨਾਂ ਦੇ ਬਿਆਨਾਂ ਦੀ ਖਿਚੜੀ ਬਣੀ ਪਈ ਹੈ। ਕਿਸੇ ਨੂੰ ਕੋਈ ਨਹੀਂ ਪਤਾ ਕੋਈ ਕੀ ਬੋਲਦਾ ਕੀ ਨਹੀਂ ਬੋਲਦਾ। ਜਿਹੜੀ ਐਨਸੀਬੀ ਹੈ, ਨਾਰਕੋਟਿਕ ਕੰਟਰੋਲ ਬਿਊਰੋ ਇਹਦਾ ਕੰਮ ਹੀ ਸਿਰਫ ਇਹ ਆ ਵੀ ਨਸ਼ਿਆਂ ਦੇ ਉੱਤੇ ਜਿਹੜੀ ਉਹਨੇ ਆਪਣੀ ਜਾਂਚ ਕਰਨੀ।
ਜੀ,
ਤੇ ਜਿਹੜੀ ਗਨੀਬ ਕੌਰ ਆ, ਬਿਕਰਮ ਮਜੀਠੀਆ ਦੀ ਵਾਈਫ, ਉਹ ਕਹਿੰਦੀ ਜੀ ਮੁਕੱਦਮਾ ਤੇ ਦਰਜ ਕੀਤਾ ਤੁਸੀਂ ਡੀਏ ਦਾ ਤੇ ਜਾਂਚ ਤੁਸੀਂ ਨਸ਼ਿਆਂ ਦੀ ਗੱਲ ਕਰ ਰਹੇ ਹੋ।
ਹੂੰ
ਉਸ ਬੀਬੀ ਨੂੰ ਇਹ ਨਹੀਂ ਪਤਾ ਵੀ ਜੇ ਕਿਤੇ ਪੁਲਿਸ ਨੇ ਬੰਦਾ ਚੋਰੀ 'ਚ ਫੜ ਕੇ ਲਿਆਂਦਾ ਹੋਵੇ ਤੇ ਉਹ ਇੱਕ ਕਤਲ ਵੀ ਮੰਨ ਜਾਂਦਾ, ਕੀ ਛੱਡ ਦੇਣਗੇ ਵੀ ਇਸ ਦਿਨ ਚੋਰੀ 'ਚ ਫੜਿਆ ਸੀ, ਕਤਲ ਦਾ ਮੁਕੱਦਮਾ ਨਹੀਂ ਟ੍ਰੀਟ ਕਰਦੇ? ਜੇ ਬਿਕਰਮ ਮਜੀਠੀਆ ਇਸ ਗੱਲ ਨੂੰ ਬਕਾਇਦਾ ਤੌਰ ਤੇ ਮੰਨਦਾ ਵੀ ਹਾਂ ਮੈਂ ਇਹ ਸਮਗਲਿੰਗ ਕੀਤੀ ਹੈ, ਤਸਕਰੀ ਕੀਤੀ, ਨਸ਼ੇ ਵੇਚੇ ਨੇ, ਛੱਡ ਦੇਣਗੇ ਉਹਨੂੰ? ਕਦੀ ਵੀ ਨਹੀਂ ਛੱਡਦੇ। ਇਸ ਕੇਸ ਦਾ ਬੀਬੀ ਨੂੰ ਪਤਾ ਹੋਣੀ ਚਾਹੀਦਾ ਜਿਮਨੀਆਂ ਪੈਂਦੀਆਂ ਹੁੰਦੀਆਂ ਬਾਅਦ ਦੇ ਵਿੱਚ। ਐਨਸੀਬੀ ਨੇ ਜਿਹੜੀ ਜਾਂਚ ਕਰਨੀ ਆ ਉਹ ਸਿਰਫ ਤੇ ਸਿਰਫ ਇਹੀ ਕਰਨੀ ਆ ਵੀ ਇਹਦੇ ਨਸ਼ਿਆਂ ਦਾ ਕੀ ਸੰਬੰਧ ਸੀ, ਇਹਨੇ ਨਸ਼ੇ ਕਿੰਨੇ ਦੇ ਵੇਚੇ, ਕਿੰਨੇ ਦੇ ਨਹੀਂ ਕੀਤੇ। ਕਿ ਜੋ ਕੱਲ੍ਹ ਦਾ ਤੇ ਪਰਸੋਂ ਦਾ ਸੋਸ਼ਲ ਮੀਡੀਆ ਤੇ ਬਕਾਇਦਾ ਤੌਰ ਤੇ ਰੌਲਾ ਪੈ ਰਿਹਾ ਵਾ ਅਖਬਾਰਾਂ ਦੇ ਵਿੱਚ, ਉਹ ਇਹੀ ਪੈ ਰਿਹਾ ਵੀ ਨਸ਼ਿਆਂ ਦੇ ਵਿੱਚ, ਨਸ਼ੇ ਵਿੱਚ
ਹੂੰ
ਭਾਵੇਂ ਉਹ ਭੋਲਾ ਹੋਵੇ, ਭਾਵੇਂ ਬਿੱਟੂ ਹੋਵੇ, ਭਾਵੇਂ ਚਾਹਲ ਹੋਵੇ, ਭਾਵੇਂ ਬੋਨੀ ਹੋਵੇ ਤੇ ਭਾਵੇਂ ਤਲਬੀਰ ਹੋਵੇ, ਉਹਨਾਂ ਨੇ ਸਿਰਫ ਇਹੋ ਹੀ ਬਿਆਨ ਦਿੱਤੇ ਵੀ ਸਾਡੇ ਸਾਹਮਣੇ ਫਲਾਣਾ ਸਮਗਲਰ ਨਾਲ ਸੀਗਾ। ਇਹਨਾਂ ਨੇ ਨਸ਼ੇ ਵੇਚੇ। ਅਕਾਲੀ ਸਰਕਾਰ ਦੇ ਟਾਈਮ ਤੇ ਤਰਨਤਾਰਨ ਜ਼ਿਲ੍ਹੇ ਦੇ ਇੱਕ ਐਮਐਲਏ ਦੀ ਗੱਡੀ ਦੇ ਵਿੱਚੋਂ ਨਸ਼ਾ ਫੜਿਆ ਗਿਆ। ਉਹ ਕਹਿੰਦਾ, ਐਸਐਸਪੀ ਕਹਿੰਦਾ ਮੈਂ ਤਾਂ ਨਹੀਂ ਛੱਡਦਾ। ਸੁਖਬੀਰ ਸਿੰਘ ਬਾਦਲ ਸਪੈਸ਼ਲ ਹੈਲੀਕਾਪਟਰ ਲੈ ਕੇ ਉੱਥੇ ਪੁੱਜਦੇ ਨੇ ਤੇ ਐਸਐਸਪੀ ਨੂੰ ਕਹਿੰਦੇ ਵੀ ਪਰਚਾ ਨਹੀਂ ਦੇਣਾ। ਉਹ ਕਹਿੰਦਾ ਜੀ ਮੈਂ ਪਰਚਾ ਨਹੀਂ ਦਿੰਦਾ, ਪਰ ਇੱਕ ਕੰਮ ਕਰ ਦਿਓ, ਤੁਹਾਡੇ ਕੋਲ ਹੋਮ ਮਿਨਿਸਟਰੀ ਆ ਤੇ ਮੇਰੇ ਹੁਣੇ ਆਰਡਰ ਕਰ ਦਿਓ ਇੱਥੋਂ ਵੀ ਤਬਾਦਲੇ।
ਮਤਲਬ ਜੇ ਅਸੀਂ ਪਰਚਾ ਹੀ ਨਹੀਂ ਦੇਣਾ, ਭਾਵੇਂ ਕਿਸੇ ਵੀ ਰੂਪ ਦਾ ਬੰਦਾ ਹੋਵੇ, ਗਰੀਬ ਹੋਵੇ, ਅਮੀਰ ਹੋਵੇ, ਪ੍ਰਭਾਵਸ਼ਾਲੀ ਹੋਵੇ, ਪ੍ਰਭਾਵਸ਼ਾਲੀ ਨੂੰ ਛੱਡ ਦਿਓ ਤੇ ਗਰੀਬਾਂ ਦੇ ਪਰਚੇ ਦਿਓ, ਕਿੱਥੇ ਲਿਖਿਆ? ਉਹ ਪੀ ਕੇ ਰਾਏ ਸੀ। ਅੱਜ ਕੱਲ੍ਹ ਮੈਂ ਕਿਹਾ ਸ਼ਾਇਦ ਇੱਥੇ ਹੀ ਹੈਗੇ, ਡੈਪੂਟੇਸ਼ਨ ਦੇ ਕਿਤੇ ਬਾਹਰ ਹੋਣੇ। ਅਕਾਲੀਆਂ ਦੀ ਸਰਕਾਰ ਦੇ ਟਾਈਮ ਦੇ ਉੱਤੇ ਕਈ ਐਸਐਸਪੀ ਨੇ ਹਾਈ ਕੋਰਟ 'ਚ ਲਿਖ ਕੇ ਦਿੱਤਾ ਸੀਗਾ ਵੀ ਅਕਾਲੀਆਂ ਦੀ ਸਰਕਾਰ 'ਚ ਅਸੀਂ ਕਿਤੇ ਵੀ ਐਸਐਸਪੀ ਨਹੀਂ ਲੱਗਣਾ ਚਾਹੁੰਦੇ। ਇਹ ਹਾਲ ਸੀ ਅਕਾਲੀਆਂ ਦੀ ਸਰਕਾਰ ਦੇ ਵਿੱਚ। ਹੁਣ ਜਿਹੜੀ ਇਹਨੇ ਐਨਸੀਬੀ ਦੀ ਐਂਟਰੀ ਆ, ਸਵਾਗਤਯੋਗ ਆ ਜੀ। ਉਹਨਾਂ ਨੇ ਇਹ ਮੰਗਿਆ ਵੀ ਜਿਹੜਾ ਵੀ ਤੁਹਾਡੇ ਕੋਲ ਹੁਣ ਤੱਕ ਰਿਕਾਰਡ ਹੈ, ਜਿਹੜੀ ਤੁਸੀਂ ਐਫ ਆਈ ਆਰ ਲੌਜ ਕੀਤੀ, ਸਭ ਕੁਝ ਸਾਨੂੰ ਉਹਦੀ ਕਾਪੀ ਦਿਓ।
ਹੂੰ।
ਉਹ ਆਪਣੀ ਜਾਂਚ ਕਰਨਗੇ। ਉਹਨਾਂ ਦੀ ਜਾਂਚ ਉਦੋਂ ਸ਼ੁਰੂ ਹੋਊਗੀ ਜਦੋਂ ਬਿਕਰਮ ਸਿੰਘ ਮਜੀਠੀਆ ਤੋਂ ਵਿਜੀਲੈਂਸ ਆਪਣੀ ਜਾਂਚ ਪੂਰੀ ਕਰ ਲੇਗੀ। ਕੱਲ ਬਿਕਰਮ ਸਿੰਘ ਮਜੀਠੀਆ ਦੀ ਪੇਸ਼ੀ ਹੈ ਤੇ ਮੈਨੂੰ ਉਮੀਦ ਹੈ ਵੀ ਘੱਟੋ ਘੱਟ ਪੰਜ ਦਿਨ ਦਾ ਰਿਮਾਂਡ ਹੋਰ ਲਿਆ ਜਾਊ। ਅਦਾਲਤ ਦੇਵੇਗੀ ਕੋ, ਅਦਾਲਤ ਵੀ ਅਖਬਾਰਾਂ ਵੀ ਪੜ੍ਹਦੀ ਹੈ ਤੇ ਸੋਸ਼ਲ ਮੀਡੀਆ ਵੇਖਦੀ ਹੈ ਜਿਹੜੀ ਅਦਾਲਤਾਂ ਨੇ। ਅੱਜ ਪੰਜ ਸਟੇਟਾਂ ਦੇ ਵਿੱਚ ਬਕਾਇਦਾ ਤੌਰ ਤੇ ਦਿੱਲੀ ਦੇ ਵਿੱਚ, ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਹਿਮਾਚਲ ਦੇ ਵਿੱਚ ਤੇ ਯੂਪੀ ਦੇ ਵਿੱਚ, ਪੰਜ ਸਟੇਟਾਂ ਦੇ ਉੱਤੇ ਕੁਝ ਖਾਸ ਥਾਵਾਂ ਤੇ ਜਿਹੜੀ ਆ ਸਾਡੀ ਵਿਜੀਲੈਂਸ ਤੇ ਰੇਡ ਕੀਤੀ ਹੈ ਤੇ ਰੇਡ ਕਰਕੇ ਉਹ ਪਤਾ ਕਰ ਰਹੇ ਵੀ ਕਿੱਥੇ ਕਿੱਥੇ ਦੀ ਸੰਪਤੀ। ਨੋਟ ਤੇ ਇਹਨਾਂ ਨੂੰ ਮੀਂਹ ਦਾ ਮੀਂਹ ਤੋਂ ਵੱਧ ਵਰੇ ਨੇ, ਇਹਨਾਂ ਤੇ ਸਾਉਣ ਚ ਮੀਂਹ ਨਹੀਂ ਪੈਂਦਾ ਜਿੰਨਾਂ ਨੂੰ ਪੰਜ ਸੌ ਨੋਟ ਵਰਦੇ ਰਹੇ ਨੇ। ਇਸ ਕਰਕੇ ਉਹ ਜਾਂਚ ਕਰ ਰਹੇ ਨੇ ਤੇ ਇਹਦੇ ਨਾਲ ਹੀ ਬਿਕਰਮ ਸਿੰਘ ਮਜੀਠੀਆ ਨੂੰ ਅੱਜ ਮਜੀਠੇ ਉਹਦੇ ਦਫ਼ਤਰ ਲਿਆਂਦਾ ਗਿਆ। ਉੱਥੇ ਸੌ ਕੁ ਦੇ ਜਿਹੜੇ ਜਿਹੜੇ ਹੈਗੇ ਸੀ ਸਮਰਥਕ, ਜਿਨ੍ਹਾਂ ਨੇ ਉਹਦੇ ਲੁੱਟਮਾਰ ਬਰਾਬਰ ਦੇ ਨਾਲ ਕੀਤੀ, ਉਹ ਵੀ ਨਾਅਰੇ ਮਾਰ ਰਹੇ ਸੀ, ਮਜੀਠੀਆ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਕਿਆ ਬਾਤ ਹੈ ਵੀ ਜੋ ਕੁਝ ਤੂੰ ਕੀਤਾ ਅਸੀਂ ਵੀ ਕਰਾਂਗੇ। ਲੇਕਿਨ ਇੰਨੀ ਫੋਰਸ ਲਾਈ ਗਈ ਸੀ ਜਦੋਂ ਉੱਥੇ ਤਲਾਸ਼ੀ ਲੈਣ ਵਾਸਤੇ ਉਹਦੇ ਦਫ਼ਤਰ ਦੀ ਪੁੱਜੇ ਨੇ ਵੀ ਸਾਰੇ ਜ਼ਿਲ੍ਹੇ ਦੀ ਪੁਲਿਸ ਲੱਗੀ ਸੀ, ਕਿਸੇ ਨੂੰ ਅੱਗੇ ਨਹੀਂ ਜਾਣ ਦਿੱਤਾ, ਕਿਸੇ ਵੀ ਮਤਲਬ ਮੀਡੀਆ ਨੂੰ ਅੱਗੇ ਨਹੀਂ ਜਾਣ ਦਿੱਤਾ। ਠੀਕ ਆ, ਉਹਨਾਂ ਦਾ ਆਪਣਾ ਪ੍ਰੋਟੋਕੋਲ ਦੇ ਮੁਤਾਬਕ ਉਹ ਕੰਮ ਕਰਦੇ, ਕਰਨਾ ਚਾਹੀਦਾ। ਤੇ ਗਨੀਵ ਕੌਰ ਨੇ ਜਿਹੜੀ ਪਤਨੀ ਆ ਨਾਲ ਐਮਐਲਏ, ਕਹਿੰਦੀ ਜੀ ਮੈਂ ਇੱਥੋਂ ਦੀ ਐਮਐਲਏ ਤੇ ਮੈਨੂੰ ਮੇਰੇ ਦਫ਼ਤਰ ਨਹੀਂ ਜਾਣ ਦਿੱਤੇ। ਜਾਂ ਬੀਬੀ ਜੀ ਦਫ਼ਤਰ ਦੇ ਵਿੱਚ ਉਹ ਆਪਣੀ ਜਿਹੜੀ ਉਹ ਸਰਚ ਕਰ ਰਹੇ ਨੇ।
ਸਰਚ ਕਰਨ ਕੇ ਚੱਲ ਜਾਓ ਤੁਸੀਂ। ਤੇ ਨਾਲੇ ਕਹਿ ਰਹੀ ਹੈ ਅਸੀਂ ਪੂਰਾ ਸਹਿਯੋਗ ਕਰ ਰਹੇ, ਸਾਡੇ ਘਰ ਤਲਾਸ਼ੀ ਲੈਣੀ ਸੀ, ਸਾਰੇ ਕਮਰੇ ਨੂੰ ਤਲਾਸ਼ੀ ਦਿੱਤੀ ਇਹਨਾਂ ਨੂੰ। ਦੋਹਰੇ ਮਾਪਦੰਡ ਨੂੰ ਅਪਣਾਓ। ਤੇ ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਹੋਰ ਵੱਧਦੀਆਂ ਜਾ ਰਹੀਆਂ ਨੇ। ਜਿਸ ਤਰੀਕੇ ਨਾਲ ਬੋਨੀ ਅਜਨਾਲਾ ਨੇ ਬਕਾਇਦਾ ਤੌਰ ਤੇ ਆਪਣੀ ਗੱਲ ਕੀਤੀ ਆ, ਬਕਾਇਦਾ ਤੌਰ ਤੇ ਜਗਜੀਤ ਚਾਹਲ ਨੇ ਕੀਤੀ ਆ। ਤੁਹਾਨੂੰ ਪਤਾ ਹੋਏਗਾ ਜਿਹੜੇ ਜਗਜੀਤ ਚਾਹਲ ਸੀ, ਇਹਨੂੰ ਸਜ਼ਾ ਹੋਈ ਸੀ ਇਹਦੇ ਨਾਲ। ਜਦੋਂ ਸਜ਼ਾ ਹੁੰਦੀ ਹੈ ਜਗਦੀਸ਼ ਭੋਲੇ ਨੂੰ, ਉਦੋਂ ਇੱਕੀ ਬੰਦਿਆਂ ਨੂੰ ਹੋਰ ਨਾਲ ਸਜ਼ਾ ਹੋਈ ਸੀ, ਇੱਕੀ ਬੰਦਿਆਂ ਨੂੰ, ਇੱਕ ਨਹੀਂ ਹੋਈ ਸੀ। ਇੱਕ ਇਹਨਾਂ ਦਾ ਹੈਗਾ ਸੀਗਾ ਬਕਾਇਦਾ ਤੌਰ ਤੇ ਐਮ ਬੀ ਏ ਕੀਤੀ ਸੀ, ਉਹ ਸਾਥੀ ਸੀਗਾ ਧੰਮਾ ਧੰਮਾ, ਉਹਨੇ ਐਮ ਬੀ ਏ ਕੀਤੀ ਸੀ, ਉਹ ਸਾਰੀ ਇਹਨਾਂ ਦੀ ਟਰਾਂਸਲੇਟ ਕਰਦਾ ਸੀ। ਉਹਨੂੰ ਪੰਜੀ ਸਾਲ ਦੀ ਸਜ਼ਾ ਹੋਈ ਸੀ, ਸਭ ਤੋਂ ਸਜ਼ਾ ਉਹਨੂੰ ਹੋਈ ਸੀ। ਇਸੇ ਕਰਕੇ ਚਾਰ ਸੌ ਸਤਾਈ ਜਿਹੜੀ ਕੋਡ ਆਫ ਕ੍ਰਿਮੀਨਲ ਪ੍ਰੋਸੀਜਰ, ਉਹਦੇ ਤਹਿਤ ਇਹਨੂੰ ਸਜ਼ਾ ਹੋਈ ਸੀ ਚੌਦਾਂ ਫਰਵਰੀ ਦੋ ਹਜ਼ਾਰ ਉੱਨੀ ਤੇ ਦੋ ਹਜ਼ਾਰ ਤੇਰਾਂ ਦੇ ਵਿੱਚ ਇਹਦੀ ਅਰੈਸਟ ਹੁੰਦੀ ਹੈ ਤੇ ਇੱਕੀ ਬੰਦੇ ਨਾਲ ਹੋਰ ਟੰਗੇ ਗਏ, ਟੋਟਲ ਬਾਈ ਬੰਦਿਆਂ ਨੂੰ ਸਜ਼ਾ ਹੋਈ ਸੀਗੀ। ਕਿਸੇ ਨੂੰ ਥੋੜੀ, ਕਿਸੇ ਨੂੰ। ਜਗਜੀਤ ਸਿੰਘ ਚਾਹਲ ਜਿਹੜੇ ਆਪਣੇ ਹੁਣ ਬਿਆਨ ਕਲਮਬੰਦ ਕਰਾ ਕੇ ਆਏ, ਇਹ ਇੰਡਸਟਰੀਲਿਸਟ ਹਿਮਾਚਲ ਵਿੱਚ ਫਾਰਮਾਸਿਊਟੀਕਲ ਇਹਨਾਂ ਦੀ ਸੀਗੀ, ਇਹ ਉੱਥੇ ਆਪਣੇ ਕਰਾ ਕੇ ਆਇਆ। ਤੇ ਜਗਦੀਸ਼ ਸਿੰਘ ਭੋਲੇ ਦਾ ਹੈਗਾ ਸੀ ਆਪਣਾ ਜਿਹੜਾ ਰਹਿੰਦਾ ਮੋਹਾਲੀ ਦੇ ਵਿੱਚ ਸੀਗਾ, ਜਿੱਥੇ ਇਹ ਰਹਿੰਦਾ ਸੀ ਉੱਥੇ ਇੱਕ ਵਾਰੀ ਇਹ ਆਈਸ ਬਣਾ ਰਹੇ ਸੀ ਤੇ ਟੈਂਪਰੇਚਰ ਦੋ ਸੌ ਤੱਕ ਚਲਾ ਗਿਆ ਤੇ ਬਲਾਸਟ ਹੋਇਆ ਸੀ ਬਕਾਇਦਾ ਤੌਰ। ਜੇ ਬਲਾਸਟ ਉਹਦਾ ਹੋਇਆ ਸੀ ਤਾਂ ਮਤਲਬ ਕਿ ਵੱਡਾ ਕੰਮ ਕਰ ਰਹੇ, ਛੁੱਟਤ ਕਰਨੀ ਦੇ ਕੋਈ ਆਪਣੇ ਘਰੋਂ ਆਪਰੇਟ ਕਰਦੇ ਸੀ ਸਰ। ਇਸ ਕਰਕੇ ਬਿਕਰਮ ਸਿੰਘ ਮਜੀਠੀਆ ਨੂੰ ਜਿੱਥੇ ਵੀ ਹੋ ਸਕਦਾ ਪੋਸੀਬਿਲਿਟੀ ਆ, ਉਹ ਬਿਕਰਮ ਮਜੀਠੀਆ ਨੂੰ ਉਹਦੇ ਘਰ ਮੋਹਾਲੀ ਜਿਹੜਾ ਉਹਦੀ ਕੋਠੀ ਬਣੀ ਸੀ ਲੈ ਕੇ ਜਾਣ ਉਹਨੂੰ ਵੀ ਚੱਲ ਸਾਨੂੰ ਲੈ ਕੇ ਚੱਲ ਉੱਥੇ ਵੀ ਜਿੱਥੇ ਬਕਾਇਦਾ ਤੌਰ ਤੇ ਤੁਸੀਂ ਇਹ ਡਰੱਗ ਬਣਾਉਂਦੇ ਰਹੇ। ਇਸ ਕਰਕੇ ਬਿਕਰਮ ਮਜੀਠੀਆ ਦੀ ਪੁੱਛ ਪੜਤਾਲ ਵੀ ਹੋ ਰਹੀ ਆ ਤੇ ਬਿਕਰਮ ਮਜੀਠੀਆ ਨੂੰ ਅੱਜ ਮਜੀਠੇ ਲਿਆਂਦਾ ਗਿਆ ਤੇ ਬਾਕੀ ਚਾਰ ਪੰਜ ਸਟੇਟਾਂ ਚੋਂ ਰੇਡ ਵੀ ਕੀਤੇ ਆ। ਉਮੀਦ ਆ ਅਗਲੇ ਦਿਨਾਂ ਦੇ ਵਿੱਚ ਬਿਕਰਮ ਮਜੀਠੀਆ ਨੂੰ ਵੀ ਜਿਹੜਾ ਵਾ ਉਹ ਉੱਤਰ ਪ੍ਰਦੇਸ਼ ਦੇ ਵਿੱਚ, ਦਿੱਲੀ ਦੇ ਵਿੱਚ, ਹਿਮਾਚਲ ਤੇ ਕੱਲ ਹੀ ਗਏ ਆ, ਬਕਾਇਦਾ ਤੌਰ ਤੇ ਹਰਿਆਣੇ ਦੇ ਵਿੱਚ, ਪੰਜਾਬ ਦੇ ਵਿੱਚ ਕਈ ਥਾਈਂ ਉਹਨਾਂ ਦੇ ਹੋਣੇ ਆ ਰੇਡ ਹੋ ਰਹੇ। ਜਿੱਦਣ ਬਿਕਰਮ ਮਜੀਠੀਆ ਦੇ ਘਰ ਰੇਡ ਹੋਇਆ ਸੀ ਤੇ ਪੰਜੀ ਥਾਵਾਂ ਤੇ ਰੇਡ ਹੋਏ ਸੀ, ਪੰਜੀ ਥਾਵਾਂ ਤੇ ਹੋਰ।
ਗਨੀਬ ਕੌਰ ਦਾ ਜਿਹੜਾ ਪਿੰਡ ਖੇੜੀ ਕਿ ਕਿਹੜਾ ਪਿੰਡ ਸੀ, ਮੇਰੇ ਖਿਆਲ ਸ਼ਾਇਦ ਸੰਗਰੂਰ ਕੇ ਕਿਹੜੇ ਜ਼ਿਲ੍ਹੇ 'ਚ ਉੱਥੇ ਪਿੰਡ ਸੀ, ਉੱਥੇ ਪਿੰਡ 'ਚ ਭਾਵੇਂ ਕੋਈ ਨਹੀਂ ਰਹਿੰਦਾ, ਉੱਥੇ ਵੀ ਵਿਜੀਲੈਂਸ ਗਈ ਸੀ, ਪਤਾ ਕਰੋ ਇੱਥੇ ਕੀ ਹੈ। ਇਸ ਕਰਕੇ ਮਜੀਠੀਏ ਦੀਆਂ ਸਭ ਮੁਸ਼ਕਲਾਂ ਹੋਰ ਵੱਧ ਰਹੀਆਂ ਨੇ। ਜਿਸ ਤਰੀਕੇ ਨਾਲ ਜਿਹੜੀ ਆਪਣਾ ਦਾਇਰਾ ਤੇ ਆਪਣੀ ਦਾਇਰਾ ਟਾਈਟ ਕਰ ਰਹੀ ਹੈ, ਮਜੀਠੀਏ ਦੀ ਢਿਬਰੀ ਟਾਈਟ ਕਰ ਰਹੀ ਹੈ, ਤੇ ਉਹ ਤੋਂ ਬਕਾਇਦਾ ਤੌਰ ਤੇ ਜਿਹੜੀਆਂ ਉਹਦੀਆਂ ਮੁਸ਼ਕਲਾਂ ਵੱਧ ਰਹੀਆਂ ਨੇ। ਹੁਣ ਕਿੰਨਾ ਚਿਰ ਮੁਸ਼ਕਲਾਂ ਵੱਧਦੀਆਂ ਉਹ ਨਹੀਂ ਪਤਾ, ਲੇਕਿਨ ਜਿਹੜੇ ਉਹਦੇ ਸਿਪਾਹ ਸਲਾਰ ਆ, ਉਹਦੇ ਵਕੀਲ ਆ, ਕਹਿੰਦੇ ਜੀ ਇਹ ਤੇ ਪਹਿਲੀ ਤਰੀਕ ਤੇ ਟਿਕਣਾ ਨੇ।
ਹੂੰ।
ਕਹਿੰਦੇ ਜੀ ਸਾਨੂੰ ਤੇ ਸੁਪਰੀਮ ਕੋਰਟ ਨੇ ਵੇਖੋ ਰਾਹ ਦਿੱਤੀ, ਕਿਉਂ ਨਹੀਂ ਜਾਂਦੇ ਫਿਰ ਸੁਪਰੀਮ ਕੋਰਟ ਜਾ ਕੇ? ਸੁਪਰੀਮ ਕੋਰਟ ਜਾ ਕੇ ਇਹ ਗੱਲ ਕਹੇ ਜੀ ਸਾਡੇ ਤੇ ਝੂਠਾ ਪਰਚਾ ਦਰਜ ਕੀਤਾ ਗਿਆ, ਉਹਨੂੰ ਕਵੈਸ਼ ਕਰੋ। ਜਾਓ ਸੁਪਰੀਮ ਕੋਰਟ, ਕਿਉਂ ਨਹੀਂ ਜਾਂਦੇ? ਉਹ ਦੱਸ ਦੇ ਲੋਕਾਂ ਨੂੰ। ਬਿਕਰਮ ਸਿੰਘ ਮਜੀਠੀ ਤੇ ਉਹਦੇ ਪਰਿਵਾਰ ਨੂੰ ਇਸ ਮਾਮਲੇ ਦੇ ਵਿੱਚ ਚਾਲੀ ਨੋਟਿਸ ਹੈ। ਜਿਹੜਾ ਮਜੀਠੀਆ ਪਹਿਲਾਂ ਕਹਿੰਦਾ ਸੀ ਮੇਰੀ ਗ੍ਰਿਫਤਾਰੀ ਕਿਸੇ ਵੇਲੇ ਹੋ ਸਕਦੀ, ਪਤਾ ਸੀ ਇਹ ਨੋਟਿਸ ਹੈ ਮੈਨੂੰ, ਇਹ ਨੋਟਿਸਾਂ ਦੀ ਪਰਵਾਹ ਨਹੀਂ ਕੀਤੀ। ਜਦੋਂ ਕਿ ਸੁਪਰੀਮ ਕੋਰਟ ਨੇ ਇੰਨੀ ਗੱਲ ਕਹੀ ਸੀ ਵੀ ਜਦੋਂ ਵੀ ਤੈਨੂੰ ਇਹ ਬੁਲਾਉਣ ਤੈਨੂੰ ਉੱਥੇ ਪੇਸ਼ ਹੋਣਾ ਪਊਗਾ। ਇਹ ਇਸ ਕਰਕੇ ਨਹੀਂ ਜਾਂਦੇ ਵੀ ਜੇ ਚਲੇ ਗਏ ਤੇ ਸਾਡੀ ਸੁਪਰੀਮ ਕੋਰਟ ਬੇਲ ਹੀ ਰੱਦ ਕਰ ਦਿੰਦੀ ਹੈ। ਜੀ।
ਜਦੋਂ ਕੱਲ ਜਗਜੀਤ ਚਾਹਲ ਤੇ ਬਿੱਟੂ ਔਲਖ ਆਪਣੇ ਬਿਆਨ ਦਰਜ ਕਰਵਾਉਣ ਵਿਜੀਲੈਂਸ ਦਫ਼ਤਰ ਗਏ ਤਾਂ ਉਸ ਤੋਂ ਬਾਅਦ ਜਦੋਂ ਪੱਤਰਕਾਰ ਦੇ ਨਾਲ ਗੱਲਬਾਤ ਕਰ ਰਹੇ ਸੀ ਬਿੱਟੂ ਔਲਖ, ਉਹਨਾਂ ਨੇ ਕਿਹਾ ਕਿ ਜੇਕਰ ਨਸ਼ਾ ਦੇ ਮਾਮਲੇ 'ਚ ਉਹਨਾਂ ਦਾ ਨਾਮ ਆਉਂਦਾ ਤੇ ਚੌਂਕ 'ਚ ਖੜ ਕੇ ਭਾਵੇਂ ਗੋਲੀ ਮਾਰ ਦਿਓ।
ਐਕਚੁਅਲੀ ਬਿੱਟੂ ਚਾ ਜਿਹੜਾ ਮਨਿੰਦਰ ਸਿੰਘ ਬਿੱਟੂ ਆ, ਇਹ ਕੌਣ? ਇਹ ਘਰੋਂ ਅਰੀਸ ਆਦਮੀ ਆ, ਯੂ ਐਸ ਚ ਰਹਿੰਦਾ ਸੀਗਾ, ਇੱਥੇ ਆ ਗਿਆ ਸੀਗਾ। ਡਾਕਟਰ ਰਤਨ ਸਿੰਘ ਅਜਨਾਲਾ ਤੇ ਉਹਦੇ ਬੇਟੇ ਦੀ ਜਿਹੜੀ ਚੋਣ ਸੀ ਉਹਦੇ ਅਰੇਂਜਮੈਂਟ ਇਹ ਕਰਦਾ ਸੀ, ਫੰਡ ਫੁੰਡ ਇਹ ਇਕੱਠੇ ਕਰਦਾ ਸੀ, ਚੋਣ ਇਹ ਲੜਦਾ ਸੀ। ਇਹਨਾਂ ਨੇ ਉਹਨਾਂ ਉਸ ਟਾਈਮ ਦੇ ਉੱਤੇ ਕੁਝ ਖੱਡਾਂ ਖੁੱਡਾਂ ਵੀ ਲਈਆਂ ਸੀ ਤੇ ਕੁਝ ਕਬਜ਼ੇ ਵੀ ਕੀਤੇ ਸੀਗੇ। ਇਹ ਨਹੀਂ ਗੱਲ ਕਿਸੇ ਗੱਲ ਦੀ ਕਮੀ ਕਮੀ ਕਿਸੇ ਗੱਲ ਦੀ ਨਹੀਂ। ਇਹਦੇ ਜਿਹੜੇ ਫਾਦਰ ਉਹ ਟੀਚਰ ਨੇ, ਟੀਚਰ ਹੁਣ ਰਿਟਾਇਰ ਹੋ ਗਏ ਨੇ। ਤੇ ਬਿੱਟੂ ਔਲਖ ਨੂੰ ਸਾਢੇ ਛੇ ਸਾਲ ਬਕਾਇਦਾ ਤੌਰ ਤੇ ਜਿਹੜੀ ਇਹਨਾਂ ਜੇਲ੍ਹ ਕਟਾਈ, ਸੀਬੀਆਈ ਕੋਰਟ ਨੇ ਉਹਨੂੰ ਬਾ ਇੱਜ਼ਤ ਬਰੀ ਕੀਤਾ। ਉਹ ਇਹ ਗੱਲ ਕਹਿੰਦਾ ਵਾ ਵੀ ਇਸ ਮਾਮਲੇ ਡਰੱਗ ਤਸਕਰੀ ਦੀ ਦੁਬਾਰਾ ਜਾਂਚ ਕਰਾਓ, ਦੁਬਾਰਾ ਜਾਂਚ ਕਰਾਓ ਤੇ ਜਿਹੜਾ ਵੀ ਦੋਸ਼ੀ ਨੂੰ ਸਜ਼ਾ ਮਿਲਣੀ ਚਾਹੀਦੀ। ਜੇ ਮੈਂ ਦੋਸ਼ੀ ਹੋਵਾਂ ਤੇ ਮੈਨੂੰ ਬੇਸ਼ੱਕ ਚੌਂਕ 'ਚ ਖੜਾ ਕਰਕੇ ਗੋਲੀ ਮਾਰ ਦਿਓ।
ਉਹਨੇ ਇਹ ਵੀ ਗੱਲ ਕਹੀ ਵੀ ਮਜੀਠੀਆ ਜਿਹੜਾ ਸੀ ਇਹਨੇ ਦੂਜਿਆਂ ਨੂੰ ਫਸਾਇਆ ਤੇ ਆਪ ਨਿਕਲਿਆ ਜਿਹੜਾ ਮੇਨ ਤਸਕਰ ਸੀ ਇਹਦਾ। ਮੇਰਾ ਕੀ ਕਸੂਰ ਸੀ? ਜਦੋਂ ਬਿੱਟੂ ਔਲਖ ਨੂੰ ਉਹਦੇ ਘਰ ਪੁਲਿਸ ਫੜਨ ਵਾਸਤੇ ਗਈ ਹੈ, ਉਹਦੇ ਘਰ ਜਦੋਂ ਪੁਲਿਸ ਫੜ ਜਾਂਦੀ ਆ ਤੇ ਬਿੱਟੂ ਦਾ ਪਗਵੱਟ ਭਰਾ ਬਣਿਆ ਸੁਖਵਿੰਦਰ ਸਿੰਘ ਇੰਸਪੈਕਟਰ ਨਾਲ ਜਾਂਦਾ, ਉਹ ਜਾ ਕੇ ਨਿਸ਼ਾਨਦੇਹੀ ਕਰਦਾ ਵੀ ਇਹ ਬਿੱਟੂ ਆ ਤੇ ਇਹ ਬਿੱਟੂ ਦਾ ਘਰ। ਉੱਥੇ ਬਿੱਟੂ ਨੂੰ ਕਿਹਾ ਜਾਂਦਾ ਬਸ ਜੀ ਆਪਾਂ ਪਟਿਆਲੇ ਜਾਣਾ, ਤੁਹਾਡੇ ਬਿਆਨ ਕਲਮਬੰਦ ਕਰਨੇ, ਆਪਾਂ ਵਾਪਸ ਆ ਜਾਣਾ। ਔਰ ਇਹਦੇ ਬਾਰੇ ਬਕਾਇਦਾ ਤੌਰ ਤੇ ਅਮਰਪਾਲ ਸਿੰਘ ਬੋਨੀ ਵੀ ਸਪਸ਼ਟ ਕਰਦੇ ਵੀ ਉਹਨਾਂ ਦਿਨਾਂ 'ਚ ਮੈਂ ਪਾਰਲੀਮੈਂਟ ਸੈਕਟਰੀ ਸੀਗਾ ਤੇ ਮੈਂ ਹਰਦਿਆਲ ਸਿੰਘ ਮਾਨ ਨੂੰ ਫੋਨ ਕੀਤਾ ਐਸਐਸਪੀ ਨੂੰ ਵੀ ਤੁਸੀਂ ਕੀ ਕਰ ਰਹੇ ਹੋ, ਸਾਡਾ ਬੰਦਾ। ਉਹ ਕਹਿੰਦਾ ਜੀ ਕੋਈ ਗੱਲ ਨਹੀਂ, ਮੈਂ ਇਨਵੈਸਟੀਗੇਸ਼ਨ ਕਰ ਰਿਹਾ, ਮੈਂ ਸ਼ਾਮਾਂ ਨੂੰ ਘਰ ਭੇਜ ਦੂੰ। ਤੇ ਸਾਢੇ ਛੇ ਸਾਲ ਬਾਅਦ ਘਰ ਆਇਆ। ਨਾ ਉਸ ਬੰਦੇ ਨੂੰ ਕੋਈ ਪੈਰੋਲ ਦਿੱਤੀ ਗਈ, ਨਾ ਕੋਈ ਬਾਹਰ ਰੱਖਿਆ ਗਿਆ, ਨਾ ਉਹਦੀ ਗੱਲ ਸੁਣੀ ਗਈ, ਕੋਈ ਝੂਠਾ ਕੇਸ ਪਾਇਆ ਗਿਆ ਉਹਦੇ। ਜੇ ਸੀਬੀਆਈ ਕੋਰਟ ਨੇ ਉਹਨੂੰ ਬਰੀ ਕੀਤਾ ਵਾ ਤੇ ਇਹਦਾ ਮਤਲਬ ਆ ਕੇਸ ਝੂਠਾ ਸੀ, ਕੁਛ ਹੈ ਨਹੀਂ ਸੀਗਾ। ਇਸੇ ਕਰਕੇ ਉਹ ਅੱਜ ਕਹਿੰਦਾ ਵੀ ਬੇਸ਼ੱਕ ਤੁਸੀਂ ਦੁਬਾਰਾ ਜਾਂਚ ਕਰੋ, ਪਤਾ ਲੱਗ ਜਾਊਗਾ ਦੋਸ਼ੀ ਕੌਣ। ਲੇਕਿਨ ਹੋਰ ਜਿਹੜੇ ਉਹ ਬਿਆਨ ਆਪਣੇ ਕਲਮਬੰਦ ਕਰਾ ਕੇ ਆਇਆ, ਉਹ ਕਹਿੰਦਾ ਜੀ ਮੈਂ ਜੋ ਵੇਖਿਆ ਮੈਂ ਆਪਣੇ ਬਿਆਨ ਕਲਮਬੰਦ ਕਰਾਤੇ। ਇਸ ਕਰਕੇ ਜਗਜੀਤ ਚਾਜਾਲ ਇਹ ਬਕਾਇਦਾ ਤੌਰ ਤੇ ਸਜ਼ਾ ਕੱਟ ਕੇ ਆਇਆ, ਬਿੱਟੂ ਨੂੰ ਬਰੀ ਕੀਤਾ ਗਿਆ। ਚਟੋਪਾਧਿਆ ਪੂਰਾ ਇੰਟਰਸਟਡ ਨੇ, ਨਰਿੰਜਨ ਸਿੰਘ ਵਾਲੇ ਈਡੀ ਵਾਲੇ ਉਹ ਨੇ, Jaskaran Singh advocate lawyer for human rights international ਉਹਦੇ ਜਨਰਲ ਸੈਕਟਰੀ ਨੇ, ਨਾਲੇ ਸੁਪਰੀਮ ਕੋਰਟ ਦੇ ਲਾਇਰ। ਉਹ ਕਹਿੰਦੇ ਜੀ ਅਸੀਂ ਬੁਰੇ ਦੇ ਘਰ ਤੱਕ ਜਾਵਾਂਗੇ, ਅਸੀਂ ਅਖੀਰ ਤੱਕ ਜਾਵਾਂਗੇ। ਪੰਜਾਬ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਦੇ ਜਿਹੜੇ ਰਾਜਵਿੰਦਰ ਸਿੰਘ ਬੈਂਸ ਐਡਵੋਕੇਟ ਨੇ, ਉਹਨਾਂ ਵੀ ਕੇਸ ਚੁੱਕਿਆ। ਉਹਨਾਂ ਨੌ ਹਜ਼ਾਰ ਉਨੱਤੀ ਪੇਜ ਦੀ ਇੱਕ ਰਿਪੋਰਟ ਤਿਆਰ ਕੇ ਬਕਾਇਦਾ ਤੌਰ ਤੇ ਹਾਈ ਕੋਰਟ 'ਚ ਦਿੱਤੀ। ਜਿਹੜੀਆਂ ਗਲਤੀਆਂ ਬਿਕਰਮ ਸਿੰਘ ਮਜੀਠੀਆ ਨੇ ਕੀਤੀਆਂ ਸੀ, ਕਪੂਰਥਲਾ ਦੇ ਵਿੱਚ ਇੱਕ ਰਜਿਸਟਰੀ ਹੋਈ ਹੈ ਤੇ ਉਹ ਰਜਿਸਟਰੀ ਦੀ ਕਾਪੀ ਤੇ ਰਿਕਾਰਡ ਗੁੰਮ ਕਰ ਦਿੱਤਾ ਗਿਆ ਕਚਹਿਰੀ 'ਚ। ਇਹ ਮਾਲ ਮੰਤਰੀ ਸੀ, ਲੇਕਿਨ ਅਗਲਿਆਂ ਕੋਲ ਕਾਪੀ ਪਹੁੰਚ ਕਿਸੇ ਤਰੀਕੇ ਨਾਲ, ਅਗਲਾ ਕਾਪੀ ਲਾਤੀ। ਇਸ ਕਰਕੇ ਜਿਹੜਾ ਬਿੱਟੂ ਔਲਖ ਆ ਉਹ ਭਰਿਆ ਪੀਤਾ ਪਿਆ ਵੀ ਮੇਰਾ ਕਸੂਰ ਕੋਈ ਨਹੀਂ ਸੀਗਾ, ਮੈਨੂੰ ਬਰੀ ਵੀ ਕਰ ਦਿੱਤਾ ਗਿਆ ਤੇ ਮੈਨੂੰ ਇਨਸਾਫ ਕੌਣ ਦੂ, ਮੇਰੇ ਸਾਢੇ ਛੇ ਸਾਲ ਜ਼ਿੰਦਗੀ ਦੇ ਖਰਾਬ ਕੀਤੇ ਉਹਦਾ ਕੌਣ ਜ਼ਿੰਮੇਵਾਰ ਆ।
ਗੱਲ ਉਹਦੀ ਠੀਕ ਆ, ਇਸੇ ਕਰਕੇ ਉਹ ਕਹਿੰਦਾ ਦੁਬਾਰਾ ਜਾਂਚ ਕਰੋ, ਜਿਹੜਾ ਦੋਸ਼ੀ ਹੋਊਗਾ ਉਹਦੇ ਖਿਲਾਫ ਕਾਰਵਾਈ ਸਖਤ ਨਹੀਂ ਸਖਤ ਤੋਂ ਸਖਤ ਹੋਣੀ ਚਾਹੀਦੀ। ਜੀ
ਕਾਂਗਰਸੀ ਬਿਕਰਮ ਸਿੰਘ ਮਜੀਠੀਆ ਦੇ ਹੱਕ ਵਿੱਚ ਆਏ ਸੀ, ਖੁਦ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਨੇ ਮਜੀਠੀਆ ਦੇ ਹੱਕ 'ਚ ਬਿਆਨ ਦੇ ਦਿੱਤਾ, ਪਰ ਹੁਣ ਸੁਖਜਿੰਦਰ ਸਿੰਘ ਰੰਧਾਵਾ ਕਾਂਗਰਸੀ ਜਿਹੜੇ ਮਜੀਠੀਆ ਦੇ ਹੱਕ 'ਚ ਬੋਲੇ ਸੀ ਉਹਨਾਂ ਨੂੰ ਝਾੜ ਪਾਉਂਦੇ ਹੋਏ ਨਜ਼ਰ ਆਏ ਤੇ ਉਹਨਾਂ ਨੇ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਉੱਤੇ ਵੀ ਨਿਸ਼ਾਨੇ ਸਾਧੇ। ਕਿਸ ਤਰੀਕੇ ਦੇ ਨਾਲ ਦੇਖਦੇ ਹੋ ਇਸ ਨੂੰ?
ਵੇਖੋ ਜੀ, ਸੁੱਖੀ ਰੰਧਾਵਾ ਜਿਹੜਾ ਥੋੜਾ ਸੱਚ ਬੋਲਣ ਵਾਲਾ ਬੰਦਾ, ਉਹ ਜੋ ਮਰਜ਼ੀ ਹੋਵੇ ਸੱਚ ਬੋਲ ਦਿੰਦਾ। ਉਹਨੇ ਇਹ ਗੱਲ ਕਹੀ ਆ ਵੀ ਜਿਹੜੇ ਸਾਡੇ ਕਾਂਗਰਸੀ ਆਗੂਆਂ ਨੇ ਬਕਾਇਦਾ ਤੌਰ ਤੇ ਬਿਕਰਮ ਸਿੰਘ ਮਜੀਠੀਏ ਦੀ ਗ੍ਰਿਫਤਾਰੀ ਤੇ ਹਾਅ ਦਾ ਮਾਰਿਆ, ਹਰਾ ਹਾਅ ਦਾ ਨਾਅਰਾ ਮਾਰਿਆ, ਇਹ ਉਹਨਾਂ ਦੇ ਆਪਣੇ ਵਿਚਾਰ, ਸਾਡੀ ਪਾਰਟੀ ਦਾ ਉਹਨਾਂ ਕੋਈ ਸੰਬੰਧ ਨਹੀਂ ਹੈਗਾ। ਅਸੀਂ ਨਸ਼ਿਆਂ ਦੇ ਤਸਕਰਾਂ ਦੇ ਹੱਕ 'ਚ ਨਹੀਂ, ਅਸੀਂ ਬਿਲਕੁਲ ਖਿਲਾਫ ਰਹੇ, ਅੱਜ ਵੀ ਖਿਲਾਫ। ਦੋ ਹਜ਼ਾਰ ਚੌਦਾਂ ਦੇ ਵਿੱਚ ਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਦੋ ਵਾਰੀ ਤੁਸੀਂ ਸੁਣ ਲਓ ਪ੍ਰਤਾਪ ਬਾਜਵੇ ਦੇ ਬਿਆਨ ਸੁਣ ਲਓ, ਜਿਹਨੇ ਇੰਨੀ ਗੱਲ ਕਹੀ ਸੀ ਤਰਨਤਾਰਨ 'ਚ ਬੋਲਦਿਆਂ, ਬਿਕਰਮ ਮਜੀਠੀਆ, ਸੁਖਬੀਰ ਬਾਦਲ, ਤੋਤਾ ਸਿੰਘ ਤੇ ਬਕਾਇਦਾ ਤੌਰ ਤੇ ਆਦੇਸ਼ ਪ੍ਰਤਾਪ ਸਿੰਘ ਕੈਰੋਂ, ਇਹ ਚਾਰ ਬੰਦੇ ਇਸ ਇਲਾਕੇ ਦੇ ਵਿੱਚ ਨਸ਼ਿਆਂ ਦੇ ਵੱਡੇ ਤਸਕਰ ਨੇ। ਸਾਡੀ ਸਰਕਾਰ ਬਣ ਲੈਣ ਦਿਓ, ਜਦੋਂ ਸਾਡੀ ਸਰਕਾਰ ਬਣੂਗੀ ਇਹਨਾਂ ਦੇ ਵਿੱਚ ਅਸੀਂ ਗਲ 'ਚ ਰੱਸਾ ਪਾ ਕੇ ਤੇ ਤਰਨਤਾਰਨ ਦੇ ਸੀਏ ਸਟਾਫ ਲਿਆਵਾਂਗੇ ਫੜ ਕੇ ਇਹਨਾਂ ਨੂੰ। ਤੇ ਅੱਜ ਉਹੀ ਬਾਜਵਾ ਕਹਿ ਰਿਹਾ ਜੀ ਬਿਕਰਮ ਮਜੀਠੀਆ ਦੀ ਜਿਹੜੀ ਗ੍ਰਿਫਤਾਰੀ ਕੀਤੀ ਗਈ ਗਲਤ ਕੀਤੀ ਗਈ ਹੈ। ਉਹੀ ਖਹਿਰਾ ਕਹਿ ਰਿਹਾ ਗਲਤ ਕੀਤੀ ਹੈ ਜੀ। ਕੁੰਵਰ ਵਿਜੇ ਪ੍ਰਤਾਪ ਜਿਹੜਾ ਬਾਰ-ਬਾਰ ਰੌਲਾ ਪੈਂਦਾ ਸੀ ਵੀ ਤੁਹਾਡੇ ਕੋਲ ਇੱਕ ਵੱਡਾ ਮਗਰਮੱਛ ਜਿਹੜਾ ਤਸਕਰ ਉਹ ਫੜਿਆ ਕਿਉਂ ਨਹੀਂ ਜਾਂਦਾ, ਕਿਉਂ ਨਹੀਂ ਫੜਦੇ?
ਹਮ
ਉਹ ਬਿਕਰਮ ਮਜੀਠੀਆ ਦੇ ਹੱਕ 'ਚ ਭੁਗਤਿਆ। ਉਹਨੇ ਇਹਨਾਂ ਸਾਰਿਆਂ ਦੀ ਝਾੜ ਝੰਬ ਕੀਤੀ ਆ ਵੀ ਮੇਰੇ ਤੇ ਮੈਂ ਤੇ ਇਹਨਾਂ ਦੇ ਫੋਨ ਹੀ ਬਲੌਕ ਕਰਤੇ, ਮੈਂ ਨਾ ਇਹਨਾਂ ਦਾ ਫੋਨ ਸੁਣਨਾ ਨਾ ਗੱਲ। ਭਾਈ ਅਸੀਂ ਪੰਜਾਬ ਨੂੰ ਨਸ਼ਿਆਂ ਤੋਂ ਬਚਾਉਣਾ ਕਿ ਉਹਦੇ ਵਿੱਚ ਦਲਦਲ ਦਲਦਲ ਚ ਵਾੜਨਾ ਸੀ? ਪੰਜਾਬ ਦੇ ਵਿੱਚ ਉੜਦਾ ਪੰਜਾਬ ਵਰਗੀਆਂ ਫਿਲਮਾਂ ਬਣੀਆਂ ਤੇ ਬਕਾਇਦਾ ਤੌਰ ਤੇ ਰਾਹੁਲ ਗਾਂਧੀ ਇੱਥੇ ਆ ਕੇ ਕਹਿ ਗਏ ਵੀ ਚਾਲੀ ਫੀਸਦੀ ਨੌਜਵਾਨ ਇਸ ਵੇਲੇ ਨਸ਼ਿਆਂ ਦੇ ਗ੍ਰਸਤ ਨੇ। ਚੱਟੋਪਾਧਿਆ ਡੀਜੀਪੀ ਇਹ ਗੱਲ ਕਹਿੰਦਾ, ਜਿਹੜਾ ਅਸੀਂ ਸਰਵੇ ਕੀਤਾ ਵਾ, ਹਰ ਪਿੰਡ ਨਹੀਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਪੰਦਰਾਂ ਸਾਲ ਤੋਂ ਲੈ ਕੇ ਪੰਤਾਲੀ ਸਾਲ ਤੱਕ ਤੁਹਾਨੂੰ ਕੋਈ ਜਵਾਨ ਨਹੀਂ ਮਿਲਦਾ। ਬਹੁਤ ਸਾਰੇ ਜਵਾਨ ਦੀ ਡੈਥ ਹੋ ਚੁੱਕੀ ਹੈ, ਨਸ਼ਿਆਂ ਕਰਕੇ ਹੋ ਚੁੱਕੀ ਹੈ।
ਇਸ ਕਰਕੇ ਉਹਨੇ ਇਹ ਗੱਲ ਦੀ ਝਾੜ ਝੰਮ ਕੀਤੀ ਆ, ਭਾਈ ਅਸੀਂ ਨਸ਼ਿਆਂ ਦੇ ਸ਼ੁਰੂ ਤੋਂ ਖਿਲਾਫ ਰਹੇ ਹਾਂ, ਅਸੀਂ ਨਸ਼ੇ ਨਹੀਂ ਚਾਹੁੰਦੇ, ਅਸੀਂ ਪੰਜਾਬ ਦੇ ਵਿੱਚ ਬਕਾਇਦਾ ਤੌਰ ਤੇ ਚਾਹੁੰਦੇ ਹਾਂ ਵੀ ਇੱਥੇ ਜਿਹੜੀ ਆ ਉਹ ਵਧੀਆ ਇੱਕ ਪੰਜਾ ਰੰਗਲਾ ਪੰਜਾਬ ਹੋਵੇ, ਲੋਕ ਖੁਸ਼ਹਾਲ ਹੋਣ, ਲੋਕਾਂ ਨੂੰ ਰੁਜ਼ਗਾਰ ਮਿਲੇ, ਪੰਜਾਬ ਦੀ ਅਸਲੀ ਨੁਹਾਰ ਜਿਹੜੀ ਸੀ ਪਿਛਲੀ ਉਹ ਬਰਕਰਾਰ ਹੋਵੇ। ਕੁੰਵਰ ਵਿਜੇ ਪ੍ਰਤਾਪ ਤੇ ਉਹਨਾਂ ਕਿਹਾ ਵੀ ਇਸ ਬੰਦੇ ਦਾ ਸਟੈਂਡ ਹੀ ਕੋਈ ਨਹੀਂ, ਇਹਨੇ ਥੁੱਕ ਕੇ ਚੱਟਿਆ। ਇਹ ਕਹਿੰਦਾ ਨਾ ਵੀ ਗੁਰੂ ਗੋਬਿੰਦ ਸਿੰਘ ਨੂੰ ਮਾਫ ਨਹੀਂ ਕਰੂਗਾ, ਤੇ ਮੈਂ ਕਹਿੰਦਾ ਗੁਰੂ ਗੋਬਿੰਦ ਸਿੰਘ ਇਹਨੂੰ ਮਾਫ ਨਹੀਂ ਕਰਨਗੇ। ਪਹਿਲੀ ਗੱਲ ਤੇ ਜਦੋਂ ਦਸਵਾਂ ਚਲਾਨ ਪੇਸ਼ ਕਰਨਾ ਸੀ ਅਦਾਲਤ ਦੇ ਵਿੱਚ, ਬੇਅਦਬੀ ਕਾਂਡ ਨੂੰ ਲੈ ਕੇ ਇਹਨੂੰ ਕੀ ਲੋੜ ਸੀ ਮੁੱਖ ਮੰਤਰੀ ਕੋਲ ਜਾਣ ਦੀ? ਉਹ ਚ ਬਾਦਲਾਂ ਦੇ ਨਾਂ ਸੀ, ਬਾਦਲਾਂ ਦੇ ਖਿਲਾਫ ਸੀ। ਜਦੋਂ ਚਲਾਨ ਇਹਦਾ ਗਿਆ ਤੇ ਉਹਨਾਂ ਬਕਾਇਦਾ ਤੌਰ ਤੇ ਕਹਿਤਾ ਵੀ ਨਹੀਂ ਜੀ ਅਸੀਂ ਚਲਾਨ ਪੇਸ਼ ਨਹੀਂ ਹੋਣ ਦੇਣਾ। ਇਹਦਾ ਪੂਰਾ ਡੋਜ਼ੀਅਰ ਤਿਆਰ ਕੀਤਾ ਹੋਇਆ ਜਿਹੜਾ ਬਾਦਲਾਂ ਦੇ ਖਿਲਾਫ ਨਹੀਂ ਬੇਅਦਬੀ ਦੇ ਖਿਲਾਫ ਸੀਗਾ, ਉਹ ਸਾਰੇ ਸਾਰਾ ਹਾਈ ਕੋਰਟ ਤੋਂ ਰਿਜੈਕਟ ਕਰਾਤਾ, ਇਹਦੀ ਝਾੜ ਝੰਮ ਕਰਾਤੀ, ਕਹਿਤਾ ਇਹ ਇਸ ਸਟੇਟ ਦਾ ਹਿੱਸਾ ਨਹੀਂ ਹੋਊਗਾ। ਜਿਹੜਾ ਕੱਲ ਤੱਕ ਬਿਕਰਮ ਮਜੀਠੀਆ ਗਲੀ ਦਾ ਗੁੰਡਾ ਕਹਿੰਦਾ ਸੀਗਾ, ਅੱਜ ਉਹ ਬਿਕਰਮ ਦੇ ਹੱਕ 'ਚ ਕਿਉਂ ਆਇਆ? ਕੀ ਉਹਦੇ ਕਾਰਨ ਕੀ ਸੀ? ਕਹਿੰਦੇ ਅਸੀਂ ਨਾ ਕਿਸੇ ਦੀ ਗ੍ਰਿਫਤਾਰੀ ਦੇ ਹੱਕ 'ਚ ਨਾ ਖਿਲਾਫ ਤੇ ਸੀ, ਕਹਿੰਦੇ ਵੀ ਪੰਜਾਬ ਖੁਸ਼ਹਾਲ ਹੋਣਾ ਚਾਹੀਦਾ, ਜੇ ਕੋਈ ਸਮਗਲਰ ਹੈਗਾ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ। ਇਸ ਕਰਕੇ ਜਿਹੜੀ ਇਹ ਬਿਕਰਮ ਜਿਹੜੇ ਸਾਡੇ ਕਾਂਗਰਸੀ ਬੋਲੇ, ਇਹ ਉਹਨਾਂ ਦੇ ਆਪਣੇ ਵਿਚਾਰ ਆ। ਜਿਹੜਾ ਕੁੰਵਰ ਵਿਜੇ ਪ੍ਰਤਾਪ, ਇਹਨੇ ਬਕਾਇਦਾ ਤੌਰ ਤੇ ਥੁੱਕ ਕੇ ਚੁੱਟਿਆ ਵੀ ਇਹ ਗੱਲ ਕਿਤੇ ਮੈਂ ਉਹਦੇ ਉਹਦੇ ਬਿਆਨ ਦੀ ਮੈਂ ਨਿਖੇਧੀ ਕਰਦਾ। ਕਹਿੰਦਾ ਮੁੱਖ ਮੰਤਰੀ ਕੀ ਹੁੰਦਾ? ਮੁੱਖ ਮੰਤਰੀ ਕਰਦਾ ਵੀ ਜੇ ਕਿਸੇ ਚੀਜ਼ ਨੂੰ ਠੱਲ ਪਾਉਣੀ ਹੈ ਤੇ ਸਾਲ ਦੇ ਵਿੱਚ ਇੱਕ ਕਾਂ ਮਾਰ ਕੇ ਟੰਗ ਦਿੰਦਾ, ਇੱਕ ਵੱਡੇ ਬੰਦੇ ਦੇ ਖਿਲਾਫ ਜਿਹੜਾ ਕਾਰਵਾਈ ਕਰ ਦਿੰਦਾ, ਮੁੜ ਕੇ ਸਾਲ ਭਰ ਸੌਖਾ ਲੱਗ ਜਾਂਦਾ, ਮੁੜ ਕੇ ਲੋਕੀ ਡਰਦੇ। ਇੱਥੇ ਤੇ ਜਾਣ ਹੀ ਨਹੀਂ ਮੁੱਖ ਮੰਤਰੀ। ਕਹਿੰਦਾ ਬਿਕਰਮ ਸਿੰਘ ਮਜੀਠੀਏ ਦੇ ਖਿਲਾਫ ਸਭ ਤੋਂ ਵੱਧ ਨਵਜੋਤ ਸਿੰਘ ਸਿੱਧੂ ਬੋਲਿਆ ਸੀ ਵੀ ਨਸ਼ਿਆਂ ਦਾ ਤਸਕਰ, ਨਸ਼ੇ ਵੇਚਦਾ ਨਹੀਂ, ਇਹਨੇ ਪੰਜਾਬ ਨੂੰ ਬਰਬਾਦ ਕੀਤਾ। ਤੇ ਉਹ ਉਸੇ ਨਵਜੋਤ ਸਿੰਘ ਸਿੱਧੂ ਨੇ ਮੁੜ ਕੇ ਸਟੇਜ ਤੇ ਸੱਦ ਕੇ ਤੇ ਜੱਫੀ ਉਹਨਾਂ ਪਾ ਲਈ ਉਸ ਨਸ਼ੇ ਤਸਕਰ, ਕਿ ਮੁੜ ਕੇ ਉਹ ਨਸ਼ਾ ਤਸਕਰ ਨਹੀਂ ਸੀ ਰਿਹਾ। ਇਸ ਕਰਕੇ ਸਾਡੇ ਇਹਨਾਂ ਲੋਕਾਂ ਨੇ ਬਹੁਤ ਜ਼ਿਆਦੀਆਂ ਗਲਤੀਆਂ ਕੀਤੀਆਂ ਨੇ।
ਉਹ ਵੱਖਰੀ ਗੱਲ ਆ, ਲੇਕਿਨ ਕੁੰਵਰ ਵਿਜੇ ਪ੍ਰਤਾਪ ਨੂੰ ਇਹ ਕੰਮ ਨਹੀਂ ਸੀ ਚਾਹੀਦਾ ਕਰਨਾ। ਉਹ ਸਗੋਂ ਭਾਵੇਂ ਤੇਰੀ ਆਪਣੀ ਪਾਰਟੀ ਨਾਲ ਆਗੂਆਂ ਨਾਲ ਜਿੰਨੇ ਮਰਜ਼ੀ ਤੇਰੇ ਵਖਰੇਵੇਂ ਹੋਣ, ਲੇਕਿਨ ਨਸ਼ਿਆਂ ਦੇ ਨਾਂ ਤੇ ਤੂੰ ਸਮਝੌਤਾ ਨਹੀਂ ਸੀ ਕਰਨਾ ਚਾਹੀਦਾ। ਜੀ
ਪੱਟੀ ਸਾਹਿਬ, ਲੱਗਦਾ ਹੈ ਕਿ ਮਜੀਠੀਆ ਦੇ ਨਹੀਂ ਬਲਕਿ ਸਾਰੀ ਪਾਰਟੀਆਂ ਦੇ ਖਿਲਾਫ ਜਿਹੜੀ ਉਹ ਭ੍ਰਿਸ਼ਟਾਚਾਰ ਨੂੰ ਲੈ ਕੇ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਸਿਰਫ ਅਕਾਲੀ ਦਲ ਦੀ ਸਰਕਾਰ ਨਹੀਂ, ਅਕਸਰ ਸੁਣਦੇ ਹਾਂ ਕਿ ਸਿਆਸਤਦਾਨ ਜਿਹੜਾ ਮਰਜ਼ੀ ਹੋਵੇ ਭ੍ਰਿਸ਼ਟਾਚਾਰ ਤਾਂ ਹੁੰਦਾ ਹੀ ਹੈ, ਬਹੁਤ ਪੈਸੇ ਲੁੱਟੇ ਜਾਂਦੇ ਨੇ ਲੋਕਾਂ ਦੇ ਕੋਲੋਂ, ਜਿਹੜੀ ਮਰਜ਼ੀ ਸਰਕਾਰ ਹੋਵੇ। ਲੱਗਦਾ ਕਿ ਸਾਰੀ ਪਾਰਟੀਆਂ ਦੀ ਜਾਂਚ ਹੋਣੀ ਚਾਹੀਦੀ ਹੈ।
ਵੇਖੋ, ਅਸੀਂ ਨਹੀਂ ਕਹਿੰਦੇ, ਜਿਹੜੇ ਸਾਡੇ ਸੁਨੀਲ ਜਾਖੜ ਹੋਰੀਂ ਆ, ਮੈਂ ਉਹਨਾਂ ਦੇ ਬਾਰੇ ਗੱਲ ਕਰਦਾ। ਸੁੱਖੀ ਰੰਧਾਵੇ ਨੇ ਇਹ ਗੱਲ ਕਹੀ, ਉਹਨੂੰ ਉਹਨੇ ਕੁੜੀ ਨੇ ਪੁੱਛਿਆ ਅਰਸ਼ਦੀਪ ਨੇ ਵੀ ਜੇ ਕਿਤੇ ਸੁਨੀਲ ਜਾਖੜ ਵਾਪਸ ਕਾਂਗਰਸ ਚਾਹੁੰਦੇ, ਕਹਿੰਦੇ ਫਿਰ ਅਸੀਂ ਕਾਂਗਰਸ ਛੱਡ ਜਾਂਗੇ, ਅਸੀਂ ਚੁੱਪ ਕਰਕੇ ਘਰ ਬਹਿ ਜਾਂਗੇ। ਔਖੇ ਸਮੇਂ ਤੇ ਕਾਂਗਰਸ ਜਿਹੜਾ ਬੰਦਾ ਸਾਥ ਛੱਡ ਗਿਆ, ਜਿਹਨੂੰ ਇੰਨਾ ਮਾਣ ਸਤਿਕਾਰ ਉਹਦੇ ਪਰਿਵਾਰ ਨੂੰ ਦਿੱਤਾ ਹੋਵੇ, ਜੋ ਛੱਡ ਕੇ ਚਲਾ ਗਿਆ, ਉਹਦੀ ਵਾਪਸੀ ਕਿਉਂ ਹੋਵੇ? ਦੂਸਰੀ ਜਿਹੜਾ ਸਵਾਲ ਤੁਸੀਂ ਕੀਤਾ, ਸੁਨੀਲ ਜਾਖੜ ਕਹਿੰਦੇ ਸਿਰਫ ਮਜੀਠੀਆ ਨਹੀਂ, ਸਭ ਪਾਰਟੀਆਂ ਦੇ ਭ੍ਰਿਸ਼ਟਾਚਾਰ ਤੇ ਆਮਦਨ ਮਾਮਲਿਆਂ ਦੀ ਬਿਨਾਂ ਪੱਖਪਾਤ ਜਾਂਚ ਹੋਣੀ ਚਾਹੀਦੀ ਹੈ, ਹਰ ਕੋਈ ਕਹਿੰਦਾ। ਇਹ ਦੂਸਰੀ ਕੇ ਤੀਸਰੀ ਵੀ ਸੁਨੀਲ ਜਾਖੜ ਕਹਿ ਚੁੱਕੇ ਨੇ। ਕਰਾ ਦਿਓ ਜਾਂਚ ਬਈ, ਈਡੀ ਤੁਹਾਡੇ ਕੋਲੇ ਆ, ਐਨਆਈਏ ਤੁਹਾਡੇ ਕੋਲੇ ਆ, ਐਨਸੀਬੀ ਤੁਹਾਡੇ ਕੋਲੇ, ਕਰਾ ਦਿਓ ਜਾਂਚ। ਪੰਜਾਬ ਸਰਕਾਰ ਕੋਲ ਤੇ ਲਿਮਟਿਡ ਸੋਰਸਸ ਆ, ਤੁਹਾਡੇ ਕੋਲ ਤੇ ਸੋਰਸ ਹੀ ਬੜੇ ਨੇ ਬੀਜੇਪੀ ਕੋਲੇ। ਜੇ ਬਾਕੀ ਲੋਕਾਂ ਦੀ ਜਾਂਚ ਕਰਾ ਸਕਦੇ ਤੇ ਇਹਦੇ ਤੇ ਤੁਸੀਂ ਪੰਜਾਬ ਦੇ ਲੀਡਰ ਨਹੀਂ ਕਰਾ ਸਕਦੇ। ਇਹ ਗੱਲ ਠੀਕ ਆ, ਪੰਜਾਬ ਦੇ ਪੰਜਾਬ ਨੂੰ ਲੁੱਟਣ ਵਾਲੇ ਦੇ ਲੀਡਰਾਂ ਦੀ ਗਿਣਤੀ ਬਹੁਤ ਜ਼ਿਆਦਾ। ਵਾਕਿਆ ਹੀ ਜੇ ਕਿਤੇ ਉਹਨਾਂ ਦੀ ਜਾਂਚ ਕੀਤੀ ਜਾਵੇ ਤੇ ਬਹੁਤ ਕੁਝ ਨਿਕਲ ਸਕਦਾ। ਚਟੋਪਾਧਿਆ ਡੀਜੀਪੀ ਨੇ ਇੱਕ ਇੰਟਰਵਿਊ 'ਚ ਕਿਹਾ ਸੀਗਾ ਕਿ ਮੈਂ ਇੱਕ ਸਰਵੇ ਪੜ੍ਹ ਰਿਹਾ ਸੀ ਤੇ ਉਹਦੇ ਵਿੱਚ ਇਹ ਸੀ ਵੀ ਜਿੰਨੇ ਵੀ ਸਾਡੇ ਅਫਸਰ ਨੇ, ਬਹੁਤ ਸਾਰੇ ਨਹੀਂ, ਕੁਛ ਇਮਾਨਦਾਰ ਵੀ ਹੈਗੇ, ਇਹਨਾਂ ਸਾਰਿਆਂ ਦੀ ਜਾਂਚ ਕਰਾਈ ਲਈ ਜਾਵੇ ਤੇ ਇਹਨਾਂ ਦੇ ਕੋਲੋਂ ਰਿਕਵਰੀ ਕੀਤੀ ਜਾਵੇ ਤੇ ਪੰਜਾਹ ਸਾਲ ਤੱਕ ਭਾਰਤ ਦੇ ਵਿੱਚ ਕੋਈ ਵਿਅਕਤੀ ਭੁੱਖਾ ਨਹੀਂ ਸੌਂਦਾ। ਇੰਨੀ ਲੁੱਟਮਾਰ ਕੀਤੀ ਤਾਂ ਲੋਕਾਂ ਨੇ, ਇੰਨੀ ਲੁੱਟ। ਪੁਲਿਸ ਅਫਸਰ ਜਿਹੜਾ ਆਈਪੀਐਸ ਬਣ ਜਾਂਦਾ, ਆਈਏਐਸ ਬਣ ਜਾਂਦਾ, ਸਾਊਥ ਵਾਲੇ ਥਰੂ ਥੋੜੇ ਜਿਹੇ ਇਮਾਨਦਾਰ ਨੇ, ਬਾਕੀ ਸਭ ਭੁੱਖ ਦੇ ਫੁੱਫੜ ਨੇ ਬਸ। ਕਹਿੰਦੇ ਆਏ ਹੋ ਤੇ ਕੀ ਲਿਆਏ ਹੋ ਤੇ ਚੱਲੇ ਹੋ ਤੇ ਕੀ ਦੇ ਚੱਲੇ। ਇਸ ਕਰਕੇ ਸੁਨੀਲ ਜਾਖੜ ਦੀ ਗੱਲ ਤੇ ਠੀਕ ਹੈ, ਪਰ ਸੁਨੀਲ ਜਾਖੜ ਜੀ ਬਿੱਲੀ ਦੇ ਗਲ ਟੱਲੀ ਕੌਣ ਬੰਨੂ? ਕਰੋ ਕੋਸ਼ਿਸ਼, ਬੰਨੋ ਤੁਸੀਂ। ਸਮਝ ਲਓ ਪੰਜਾਬ ਸਰਕਾਰ ਨਖੇਧ ਕਰਾਓ, ਮੋਦੀ ਸਾਹਿਬ ਨੂੰ ਕਹੋ ਜਾਂਚ ਕਰਾ ਦਿਓ ਪੰਜਾਬ ਦੇ ਲੀਡਰਾਂ ਦੀ, ਆਪੇ ਸੱਚਾਈ ਸਾਹਮਣੇ ਆ ਜਾਊਗੀ ਜੀ।
ਬਹੁਤ ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਮਿਹਰਬਾਨੀ, ਮਿਹਰਬਾਨੀ।